ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਨਿਊ ਰੈਸਪੀ, ਮਿਲਕ ਬਦਾਮ ਦੀ ਰੈਸਪੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਸੀਂ ਮੇਰੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਓ ਜੀ, ਹੁਣ ਆਪਾਂ ਕਰਦੇ ਹਾਂ ਮਿਲਕ ਬਦਾਮ ਦੀ ਰੈਸਪੀ ਸ਼ੁਰੂ। ਆਪਾਂ ਨੇ ਬਦਾਮ ਨੂੰ ਦੋ ਤਿੰਨ ਘੰਟੇ ਪਹਿਲਾਂ ਹੀ ਭਿਉਂ ਕੇ ਰੱਖਤਾ ਸੀ। ਹੁਣ ਆਪਾਂ ਇਹਦਾ ਉਤਾਰਾਂਗੇ ਛਿਲਕਾ। ਹਾਂਜੀ, ਬਦਾਮ ਆਪਾਂ ਨੇ ਛਿੱਲ ਲਏ। ਵੀਹ ਬਦਾਮ ਲੈਤੇ ਨੇ ਆਪਾਂ ਨੇ, ਵੀਹ ਕਾਜੂ ਲੈਤੇ ਨੇ ਤੇ ਅੱਧੀ ਕੌਲੀ ਦੁੱਧ ਦੀ ਲੈਤੀ ਆ। ਹੁਣ ਆਪਾਂ ਇਹਨਾਂ ਬਦਾਮ ਤੇ ਕਾਜੂ ਨੂੰ ਪੀਸਾਂਗੇ। ਲੋ ਜੀ, ਬਦਾਮ ਤੇ ਆਪਾਂ ਕਾਜੂ ਪੀਸ ਲਏ ਨੇ। ਹੁਣ ਆਪਾਂ ਕਰਦੇ ਹਾਂ ਦੁੱਧ ਨੂੰ ਗਰਮ। ਹਾਂਜੀ, ਹੁਣ ਆਪਾਂ ਲੈਤੀ ਇੱਕ ਕੜਾਹੀ, ਕਰਦੇ ਹਾਂ ਗੈਸ ਔਨ। ਆਪਾਂ ਕੱਚਾ ਦੁੱਧ ਲੈਤਾ ਕਿਲੋ, ਉਹ ਚੋਂ ਇੱਕ ਅੱਧੀ ਕੌਲੀ ਆਪਾਂ ਦੁੱਧ ਦੀ ਕੱਢ ਲਈ, ਬਾਕੀ ਦੁੱਧ ਆਪਾਂ ਪਾਵਾਂਗੇ ਕੜਾਹੀ 'ਚ। ਇਹ ਆਪਾਂ ਕੱਚਾ ਦੁੱਧ ਲੈਤਾ, ਇਹਨੂੰ ਉਬਾਲਾਂਗੇ ਆਪਾਂ। ਲੋ ਜੀ, ਆਪਣੇ ਦੁੱਧ ਨੂੰ ਆ ਗਿਆ ਉਬਾਲੀ। ਮੀਡੀਅਮ ਆਂਚ ਤੇ ਪਕਾਵਾਂਗੇ। ਜਿਹੜਾ ਆਪਾਂ ਦੁੱਧ ਕੌਲੀ 'ਚ ਕੱਢਿਆ ਸੀ, ਉਹ 'ਚ ਪਾਵਾਂਗੇ ਦੋ ਚਮਚੇ ਕਸਟਰਡ ਪਾਊਡਰ। ਦੋ ਚਮਚੇ ਲੈਤੇ ਆਪਾਂ ਕਸਟਰਡ ਪਾਊਡਰ ਦੇ। ਹੁਣ ਚੰਗੀ ਤਰ੍ਹਾਂ ਕਰਾਂਗੇ ਮਿਕਸ। ਕਸਟਰਡ ਪਾਊਡਰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਦੁੱਧ 'ਚ। ਹੁਣ ਜਿਹੜਾ ਆਪਾਂ ਦੁੱਧ ਰੱਖਿਆ, ਉਹਨੂੰ ਦੇਖਾਂਗੇ। ਨਾਲ ਨਾਲ ਹਿਲਾਉਂਦੇ ਰਹਿਣਾ ਕਿ ਤਾਂ ਕਿ ਦੁੱਧ ਥੱਲੇ ਨਾ ਲੱਗੇ। ਪੰਜ ਮਿੰਟ ਆਪਾਂ ਦੁੱਧ ਨੂੰ ਰਿਝਾਵਾਂਗੇ ਹੋਰ ਮੀਡੀਅਮ ਆਂਚ ਤੇ। ਪੰਜ ਮਿੰਟ ਹੋ ਗਏ ਆਪਣੇ ਦੁੱਧ ਨੂੰ ਰਿੱਝਦੇ ਨੂੰ। ਹੁਣ ਪਾਵਾਂਗੇ ਆਪਾਂ ਕਸਟਰਡ ਪਾਊਡਰ, ਜੋ ਦੁੱਧ 'ਚ ਘੋਲ ਕੇ ਰੱਖਿਆ ਸੀਗਾ। ਥੋੜਾ ਥੋੜਾ ਕਰਕੇ ਪਾਵਾਂਗੇ ਆਪਾਂ। ਕਸਟਰਡ ਪਾਊਡਰ ਪਾਉਣ ਤੋਂ ਬਾਅਦ ਆਪਾਂ ਦੋ ਕੁ ਮਿੰਟ ਉਹਨੂੰ ਹੋਰ ਰਿਝਾਵਾਂਗੇ।
ਹਾਂਜੀ, ਕਸਟਰਡ ਪਾਉਣ ਤੋਂ ਬਾਅਦ ਆਪਾਂ ਨੂੰ ਦੋ ਮਿੰਟ ਹੋ ਗਏ ਪਕਾਉਂਦੇ ਨੂੰ। ਹੁਣ ਆਪਾਂ ਬਦਾਮ ਤੇ ਕਾਜੂ ਪੀਸੇ ਸੀ ਦੁੱਧ 'ਚ, ਹੁਣ ਉਹ ਪਾਵਾਂਗੇ ਆਪਾਂ। ਹੁਣ ਇੱਕ ਚੁੰਡੀ ਪਾਵਾਂਗੇ ਆਪਾਂ ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਪਾਉਣ ਤੋਂ ਬਾਅਦ ਪਾਵਾਂਗੇ ਆਪਾਂ ਛੇ ਚਮਚੇ ਆਪਾਂ ਲੈਤੇ ਖੰਡ ਦੇ। ਮਿੱਠਾ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ। ਇਹਦੇ ਵਿੱਚ ਤਾਂ ਜ਼ਿਆਦਾ ਮਿੱਠਾ ਹੀ ਸਵਾਦ ਲੱਗਦਾ। ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਹੋਰ ਰਿਝਾਵਾਂਗੇ। ਤਿੰਨ ਮਿੰਟ ਹੋ ਗਏ ਜੀ ਆਪਣਾ ਦੁੱਧ ਰਿੱਝਦੇ ਨੂੰ, ਦੇਖੋ ਗਾੜਾ ਹੋ ਗਿਆ। ਹੁਣ ਇਹ 'ਚ ਪਾਵਾਂਗੇ ਆਪਾਂ ਕੇਸਰ, ਥੋੜਾ ਜਿਹਾ ਕੇਸਰ ਪਾਇਆ ਆਪਾਂ। ਲੋ ਜੀ, ਆਪਣਾ ਦੁੱਧ ਹੋ ਗਿਆ ਗਾੜਾ। ਹੁਣ ਆਪਾਂ ਕਰਦੇ ਗੈਸ ਬੰਦ। ਲੋ ਜੀ, ਬਦਾਮ ਮਿਲਕ ਆਪਣਾ ਬਣ ਕੇ ਰੈਡੀ ਆ। ਹੁਣ ਆਪਾਂ ਇਹਨੂੰ ਰੂਮ ਟੈਂਪਰੇਚਰ ਤੇ ਠੰਡਾ ਹੋਣ ਲਈ ਰੱਖਾਂਗੇ। ਉਸ ਤੋਂ ਬਾਅਦ ਇਹ 'ਚ ਆਪਾਂ ਨੂੰ ਫ੍ਰਿਜ 'ਚ ਰੱਖਾਂਗੇ ਠੰਡਾ ਹੋਣ ਲਈ। ਹਾਂਜੀ, ਬਦਾਮ ਮਿਲਕ ਆਪਣਾ ਹੁਣ ਤਿਆਰ ਆ। ਇਹਨੂੰ ਆਪਾਂ ਦੋ ਘੰਟੇ ਘੰਟੇ ਫ੍ਰਿਜ 'ਚ ਰੱਖਤਾ ਸੀ, ਹੁਣ ਇਹ ਆਪਣਾ ਠੰਡਾ ਹੋ ਚੁੱਕਿਆ। ਹੁਣ ਆਪਾਂ ਕਰਦੇ ਹਾਂ ਸਰਵ। ਆਪਾਂ ਲੈਤਾ ਇੱਕ ਗਲਾਸ ਲੈਤਾ ਆਪਾਂ, ਦੇਖੋ ਕਿੰਨਾ ਗਾੜਾ ਹੋ ਗਿਆ ਆਪਣਾ ਮਿਲਕ ਬਦਾਮ। ਪਾਵਾਂਗੇ ਆਪਾਂ ਚ ਕੱਟੇ ਹੋਏ ਬਦਾਮ ਤੇ ਕਾਜੂ। ਥੋੜੀ ਜਿਹੀ ਪਾਵਾਂਗੇ ਚੈਰੀ। ਦੋ ਕੁ ਪੰਖੜੀਆਂ ਪਾਈਆਂ ਆਪਾਂ ਕੇਸਰ ਦੀਆਂ। ਲੋ ਜੀ, ਮਿਲਕ ਬਦਾਮ ਆਪਣਾ ਤਿਆਰ ਹੈ।